ਅਪਰੋਕਸੀਮੇਟਲੀ ਨਹੀਂ, ਐਗਜ਼ੈਕਟਲੀ ਇਸ ਨੂੰ ਅੱਜ 22 ਦਿਨ ਹੋਏ ਡਿਲੀਵਰੀ ਕੀਤੀ ਨੂੰ। ਸੋ ਸੱਜਣੋ, ਇਹ ਕੱਲ੍ਹ ਦੀ ਹੀਟ ਦੇ ਵਿੱਚ ਆਈ ਹੋਈ ਆ। ਕੀ ਖੁਰਾਕ ਪਸ਼ੂ ਨੂੰ ਦਿੰਨੇ ਆ, ਚੰਗੀ ਪ੍ਰੋਡਕਸ਼ਨ ਦੇ ਨਾਲ ਨਾਲ ਆਪਾਂ ਨੂੰ ਜਿਹੜੇ ਆਲ ਓਵਰ ਬੈਨੀਫਿਟਸ ਉਹ ਪਸ਼ੂਆਂ ਦੇ ਵਿੱਚ ਦੇਖਣ ਨੂੰ ਮਿਲਦੇ ਹੀ ਮਿਲਦੇ ਆ। ਆਪਾਂ ਨੂੰ ਨਤੀਜੇ ਹੁਣ ਮਿਲਣੇ ਸ਼ੁਰੂ ਹੋਏ ਆ। ਕਾਫੀ ਸੱਜਣ ਕਹਿੰਦੇ ਵੀ ਚਲੋ ਆਪਣਾ ਲੱਕ ਆ, ਲੱਕ ਵੀ ਸੱਜਣ ਉਦੋਂ ਹੀ ਬਣਦਾ ਜਦੋਂ ਆਪਾਂ ਮਿਹਨਤ ਕਰਦੇ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਸਾਰੇ ਸੱਜਣਾਂ ਦਾ? ਉਮੀਦ ਸਾਰੇ ਸੱਜਣਾਂ ਦੇ ਪਸ਼ੂ ਠੀਕ ਠਾਕ ਹੋਣਗੇ ਜੀ। ਬਾਕੀ ਸੱਜਣੋ, ਅੱਜ ਦੀ ਜੋ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ, ਉਹ ਖੁਰਾਕ ਦੇ ਸੰਬੰਧੀ ਕਰਾਂਗੇ ਵੀ ਚੰਗੀ ਖੁਰਾਕ ਦੇਣ ਦੇ ਨਾਲ ਪਸ਼ੂਆਂ ਦੇ ਵਿੱਚ ਆਪਾਂ ਨੂੰ ਕੀ ਬੈਨੀਫਿਟਸ ਹੁੰਦੇ ਆ, ਉਹ ਪ੍ਰੈਕਟੀਕਲੀ ਆਪਾਂ ਤੁਹਾਡੇ ਨਾਲ ਡਿਸਕਸ਼ਨ ਕਰਾਂਗੇ ਡਿਟੇਲ ਦੇ ਵਿੱਚ। ਬਾਕੀ ਅੱਗੇ ਦੀ ਤਰ੍ਹਾਂ ਜਿਹੜੇ ਸੱਜਣ ਆਪਣੇ ਫੇਸਬੁੱਕ ਪੇਜ ਤੇ ਨਵੇਂ ਆਏ ਆ, ਉਹ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰਨਾ। ਜਿਹੜੇ ਸੱਜਣ ਆਪਣੇ YouTube channel ਤੇ ਨਵੇਂ ਆਏ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰਨਾ, ਤਾਂ ਜੋ ਆਉਣ ਵਾਲੀਆਂ ਨੌਲੇਜੇਬਲ ਤੇ ਵੈਲਿਊਏਬਲ ਵੀਡੀਓ ਪਸ਼ੂ ਪਾਲਣ ਦੇ ਕਿੱਤੇ ਸੰਬੰਧੀ ਉਹ ਤੁਹਾਡੇ ਕੋਲ ਸਮੇਂ ਸਿਰ ਪਹੁੰਚਦੀਆਂ ਰਹਿਣ ਅਤੇ ਜਿਹੜੀ ਸਟੀਕ ਇਨਫੋਰਮੇਸ਼ਨ ਹੁੰਦੀ ਆਪਾਂ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਦੇ ਹੁੰਦੇ ਆ। ਇਹੀ ਆਪਣਾ ਮੇਨ ਮੋਟਿਵ ਹੁੰਦਾ। ਅੱਜ ਦੀ ਜੋ ਮੇਨ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਵੀ ਜਿਹੜੀ ਆਪਾਂ ਚੰਗੀ ਖੁਰਾਕ ਪਸ਼ੂ ਨੂੰ ਪਾਉਂਦੇ, ਉਸ ਦੇ ਆਪਾਂ ਨੂੰ ਬੈਨੀਫਿਟਸ ਕੀ ਮਿਲਦੇ ਆ, ਉਸ ਤੇ ਆਪਾਂ ਗੱਲਬਾਤ ਕਰਾਂਗੇ। ਬਾਕੀ ਵੀਰਾਂ ਝੋਟੀ ਸੱਜਣੋ ਆਪਣੀ ਇਸ ਟਾਈਮ ਲਗਭਗ 4 ਤੋਂ 5 ਦਿਨ ਹੋਏ ਇਸ ਨੂੰ ਡਿਲੀਵਰੀ ਕੀਤੀ ਨੂੰ ਤੇ ਚੰਗੇ ਦੁੱਧ ਤੇ ਵੀ ਇਸ ਟਾਈਮ ਮਤਲਬ ਚੰਗੀ ਪਰਫਾਰਮੈਂਸ ਦੇ ਰਹੀ ਆ। ਸੋ ਅੱਗੇ ਕੋਸ਼ਿਸ਼ ਰਹੂਗੀ ਵੀ ਜਿਵੇਂ ਜਿਵੇਂ ਦੁੱਧ ਤੇ ਆਊਗੀ ਤੇ ਉਹ ਘੱਟ ਤੋਂ ਘੱਟ ਸਮੇਂ ਵਿੱਚ ਆਪਾਂ ਇਸ ਦੀ ਲਾਈਵ ਮਿਲਕਿੰਗ ਤੁਹਾਨੂੰ ਦਿਖਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਜਿੰਨਾ ਵੀ ਦੁੱਧ ਦਊਗੀ ਸੱਜਣੋ ਤੇ ਉਹ ਤੁਹਾਡੇ ਰੂਬਰੂ ਆਪਾਂ ਜ਼ਰੂਰ ਕਰਾਂਗੇ, ਤਾਂ ਜੋ ਜੋ ਆਪਾਂ ਬਰੀਡਿੰਗ ਤੇ ਕੰਮ ਕਰ ਰਹੇ, ਜਿਹੜਾ ਆਪਣਾ ਮੇਨ ਕਨਸੈਪਟ ਆ, ਉਸ ਤੇ ਆਪਾਂ ਕਿੰਨਾ ਕੁ ਪ੍ਰੈਕਟੀਕਲੀ ਸਟਰੋਂਗ ਹੋ ਵੀ ਰਹੇ ਆ ਜਾਂ ਨਹੀਂ, ਉਸ ਉਸ ਤੁਹਾਡਾ ਸਾਰਾ ਤੋਂ ਆਪਾਂ ਤੁਹਾਡੇ ਰੂਬਰੂ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਸ ਵੀਡੀਓ ਤੋਂ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਇਹ ਵੀ ਸੱਜਣਾਂ ਨੂੰ ਕਹਿਣਾ ਚਾਹੂੰਗਾ ਵੀ ਜੇਕਰ ਆਪਾਂ ਬਰੀਡਿੰਗ ਕਰਨੀ ਆ, ਚਲੋ ਕਾਫੀ ਸੱਜਣਾਂ ਨੂੰ ਸ਼ਾਇਦ ਮੇਰੀ ਇਹ ਗੱਲ ਨਾ ਚੰਗੀ ਲੱਗੇ, ਆਪਾਂ ਨਾਮੀ ਬੁੱਲ੍ਹਾਂ ਪਿੱਛੇ ਜ਼ਿਆਦਾ ਨਹੀਂ ਭੱਜਣਾ। ਉਸ ਦਾ ਰੀਜ਼ਨ ਮੈਂ ਇਹ ਦੱਸੂੰਗਾ ਵੀ ਜਿਹੜੇ ਨਾਮੀ ਬੁੱਲ, ਸੋ ਫਸਟ ਆਫ ਆਲ ਤੇ ਵੀ ਨਾਮੀ ਬੁੱਲ ਤਾਂ ਉਹੀ ਹੁੰਦੇ ਸੱਜਣੋ ਜਿਹੜੇ ਚੰਗਾ ਰਿਕਾਰਡ ਪ੍ਰਦਰਸ਼ਨ ਕਰਦੇ, ਜਿਨ੍ਹਾਂ ਦੀਆਂ ਚੰਗੀਆਂ ਝੋਟੀਆਂ ਫੀਮੇਲਸ ਦੁੱਧ ਤੇ ਆ ਕੇ ਚੰਗੀ ਪੈਦਾਵਾਰ ਦਿੰਦੀਆਂ, ਤਾਂ ਹੀ ਉਹ ਬੁੱਲ ਕੋਈ ਵੀ ਨਾਮੀ ਪੈਦਾ ਹੁੰਦਾ। ਸੋ ਉਸ ਬੁੱਲ ਪਿੱਛੇ ਨਾ ਭੱਜਣ ਦਾ ਰੀਜ਼ਨ ਮੈਂ ਇਹ ਕਿਉਂ ਕਹਿ ਰਿਹਾ, ਉਸ ਦਾ ਰੀਜ਼ਨ ਇਹ ਵੀ ਜੇਕਰ ਕਿਸੇ ਵੀ ਬੁੱਲ ਦੀ ਡਿਮਾਂਡ ਜ਼ਿਆਦਾ ਹੁੰਦੀ ਹੈ ਤਾਂ ਉਸਦੇ ਚਾਂਸ ਹੁੰਦੇ ਵੀ ਉਸਦੀ ਡੁਪਲੀਕੇਸੀ ਵੀ ਪੈਦਾ ਹੋਣ ਦੀ ਜ਼ਿਆਦਾ ਚਾਂਸ ਹੁੰਦੇ ਆ। ਸੋ ਜੇਕਰ ਆਪਾਂ ਨੇ ਵੀ ਚੰਗਾ ਰਿਜ਼ਲਟ ਲੈਣ ਪਿੱਛੇ ਜਮਾਂ ਹੀ ਖਤਮ ਰਿਜ਼ਲਟ ਮਿਲੇ, ਬੇਕਾਰ ਰਿਜ਼ਲਟ ਮਿਲੇ, ਸੋ ਉਹਦੇ ਨਾਲੋਂ ਬੈਟਰ ਹੈ ਵੀ ਆਪਾਂ ਅਜਿਹੇ ਬੁੱਲ ਹੋਰ ਵੀ ਕਾਫੀ ਫੀਲਡ ਦੇ ਵਿੱਚ ਹੈਗੇ ਆ, ਹੋਰ ਸੰਸਥਾਵਾਂ, ਪ੍ਰਾਈਵੇਟ, ਗੌਰਮੈਂਟਸ, ਜਿਨ੍ਹਾਂ ਦੇ ਸੀਮਨ ਕਾਫੀ ਅੱਛੇ ਬੁੱਲ੍ਹਾਂ ਦੇ ਆਉਂਦੇ ਆ। ਸੋ ਜਦੋਂ ਆਪਾਂ ਸੀਮਨ ਸਿਲੈਕਟ ਕਰਨਾ, ਸੋ ਉਹ ਅਜਿਹੇ ਬੁੱਲ ਦਾ ਕਰੀਏ ਜਿਸ ਦੀ ਪੈਡਾਗਰੀ ਲਾਈਨ ਲੰਮੀ ਹੋਵੇ। ਜਿੰਨੀ ਸਟਰੋਂਗ ਬਲੱਡ ਲਾਈਨ ਹੋਊ, ਓਨਾ ਚੰਗਾ ਰਿਜ਼ਲਟ ਦੇਣ ਦਾ ਬੁੱਲ ਯਤਨ ਕਰਦਾ ਹਰੇਕ ਹੀ। ਇਹ ਮੇਰੀ ਪਰਸਨਲ ਥਿੰਕਿੰਗ ਆ ਸੱਜਣੋ, ਤੇ ਬਟ ਮੈਂ ਜੋ ਪਰਸਨਲ ਥਿੰਕਿੰਗ ਹੈ, ਉਹ ਐਗਜ਼ੈਕਟਲੀ ਉਹ ਰਿਜ਼ਲਟ ਵੀ ਦੇ ਰਹੀ ਆ।
ਬਾਕੀ ਮੇਰਾ ਕਹਿਣ ਦਾ ਮੇਨ ਮਕਸਦ ਇਹੀ ਸੀ ਵੀ ਜੇਕਰ ਆਪਾਂ ਨਾਮੀ ਬੁੱਲ੍ਹਾਂ ਪਿੱਛੇ ਭੱਜਾਂਗੇ, ਉਹਨਾਂ ਬੁੱਲ੍ਹਾਂ ਦੀ ਸੀਮਨ ਦੀ ਡੁਪਲੀਕੇਸੀ ਆਉਣ ਦੇ ਕਰਕੇ ਤੁਹਾਡਾ ਨੁਕਸਾਨ ਕਾਫੀ ਹੋ ਸਕਦਾ। ਬਾਕੀ ਸੱਜਣੋ, ਮੇਰੇ ਆਪਦੇ ਨਿੱਜੀ ਵਿਚਾਰ ਹੁੰਦੇ ਆ, ਜਿਹੜੇ ਸੱਜਣਾਂ ਨੂੰ ਚੰਗੇ ਲੱਗਦੇ ਉਹ ਅਪਣਾ ਸਕਦੇ ਆ। ਬਾਕੀ ਚਲੋ ਹਰੇਕ ਸੱਜਣ ਦੀ ਸੋਚਣ ਦਾ ਜਰੀਆ, ਕੰਮ ਦਾ ਤਰੀਕਾ ਵੱਖੋ ਵੱਖ ਹੁੰਦਾ। ਤੇ ਬਾਕੀ ਮੇਰਾ ਆਪਦਾ ਇਹ ਵਿਚਾਰ ਸੀਗੇ, ਜੇਕਰ ਆਪਾਂ ਡਾਇਰੈਕਟ ਓਨਰ ਤੋਂ ਸੀਮਨ ਲੈਂਦੇ ਆ, ਸੋ ਉਸ ਦੇ ਨਾਲੋਂ ਬੈਟਰ ਬਹੁਤ ਵਧੀਆ ਮੈਂ ਕਹੂੰਗਾ ਉਹ ਆਪਾਂ ਕਿਸੇ ਵੀ ਬੁੱਲ ਦਾ ਸੀਮਨ ਯੂਜ਼ ਕਰ ਸਕਦੇ। ਜੇਕਰ ਆਪਾਂ ਖੁਦ ਸੀਮਨ ਰੈਦਰ ਦੈਨ ਕਿਸੇ ਸਪਲਾਇਰ ਤੋਂ ਜਾਂ ਕਿਸੇ ਵਿਸ਼ਵਾਸ ਪਾਤਰ ਇਨਸਾਨ ਤੋਂ ਆਪਾਂ ਸੀਮਨ ਲੈਂਦੇ ਆ, ਤਾਂ ਉਸ ਦੇ ਵਿੱਚ ਤਾਂ ਆਪਾਂ ਸ਼ੋਰਲੀ ਹੁੰਨੇ ਵੀ ਸੀਮਨ ਓਰੀਜਨਲ ਹੀ ਆ। ਸੋ ਮੇਰਾ ਕਹਿਣ ਦਾ ਮਕਸਦ ਇਹੀ ਸੀ, ਮੈਂ ਕਿਸੇ ਬੁੱਲ ਦੇ ਬਰਖਲਾਫ ਹੈ ਨਹੀਂਗਾ। ਝੋਟੇ ਸਾਰੇ ਹੀ ਇਸ ਟਾਈਮ ਫੀਲਡ ਦੇ ਵਿੱਚ ਬਹੁਤ ਹੀ ਚੰਗੇ ਆ ਰਹੇ ਆ ਤੇ ਹਰੇਕ ਹੀ ਕੋਈ ਵੀ ਸੱਜਣ ਜੇਕਰ ਬੁੱਲ ਨੂੰ ਪਾਲਦਾ ਤਾਂ ਉਸ ਦਾ ਇਹੀ ਮੇਨ ਮੋਟਿਵ ਹੁੰਦਾ ਵੀ ਮੇਰਾ ਬੁੱਲ ਚੰਗਾ ਨਤੀਜਾ ਦੇਵੇ, ਤਾਂ ਜੋ ਮੇਰਾ ਨਾਮ ਵੀ ਹੋਵੇ ਤੇ ਰਿਜ਼ਲਟ ਵੀ ਇੱਕ ਫਾਰਮਰ ਦੇ ਘਰੇ ਚੰਗੇ ਹੋਣ। ਬਾਕੀ ਇੱਕ ਫਾਰਮਰ ਨੇ ਸੋਚਣਾ ਵੀ ਆਪਾਂ ਕੋਈ ਵੀ ਬੁੱਲ ਦਾ ਸੀਮਨ ਯੂਜ਼ ਕਰਨਾ ਤਾਂ ਉਹ ਕਿਸ ਤਰ੍ਹਾਂ ਕਰੀਏ ਤਾਂ ਜੋ ਆਪਣੀ ਆਉਣ ਵਾਲੀ ਜਨਰੇਸ਼ਨ ਦੇ ਵਿੱਚ ਇੰਪਰੂਵਮੈਂਟ ਹੋਵੇ, ਬਰੀਡ ਡਿਵੈਲਪਮੈਂਟ ਹੋਵੇ। ਬਾਕੀ ਬਰੀਡਿੰਗ ਦੇ ਰਿਲੇਟਡ ਤਾਂ ਸੱਜਣੋ ਜਿੰਨੀ ਵੀ ਮੈਂ ਡਿਟੇਲ ਦੇ ਵਿੱਚ ਗੱਲਬਾਤ ਕਰਾਂ ਉਨੀ ਥੋੜ੍ਹੀ ਆ, ਭਾਵੇਂ ਮੈਂ ਸ਼ਾਮ ਤਾਈਂ ਬੋਲੀ ਜਾਵਾਂ। ਪਰਮਾਤਮਾ ਦੀ ਕਿਰਪਾ ਨਾਲ ਇੰਨੀ ਕੁ ਆਪਾਂ ਇਸ ਦੇ ਬਰੀਫਲੀ ਨੌਲੇਜ ਰੱਖੀ ਆ। ਬਾਕੀ ਚਲੋ ਜ਼ਿਆਦਾ ਨੌਲੇਜ ਆਪਾਂ ਹੋਰ ਵੀਡੀਓ 'ਚ ਡਿਸਕਸ਼ਨ ਕਰਾਂਗੇ। ਮੇਨ ਵੀਡੀਓ ਆਪਣੀ ਫੀਡਿੰਗ ਤੇ ਆ। ਫੀਡਿੰਗ ਦੇ ਦੇਣ ਦੇ ਮੇਨ ਬੈਨੀਫਿਟਸ, ਉਹਦਾ ਰੀਜ਼ਨ ਮੈਂ ਇਹ ਕਹਿ ਰਿਹਾ ਵੀ ਸੱਜਣੋ, ਅੱਜ ਆਪਣੀ ਮਲਕੀ ਮੱਝ ਆ ਜਿਹੜੀ ਅਪਰੋਕਸੀਮੇਟਲੀ ਨਹੀਂ, ਐਗਜ਼ੈਕਟਲੀ ਇਸ ਨੂੰ ਅੱਜ 22 ਦਿਨ ਹੋਏ ਡਿਲੀਵਰੀ ਕੀਤੀ ਨੂੰ। ਸੋ ਸੱਜਣੋ, ਇਹ ਕੱਲ੍ਹ ਦੀ ਹੀਟ ਦੇ ਵਿੱਚ ਆਈ ਹੋਈ ਆ ਤੇ ਜਿੱਥੇ ਆਪਾਂ ਪਹਿਲਾਂ ਇਹ ਆਪਣੇ ਰਿਲੇਟਿਵਸ ਦੇ ਕੋਲੇ ਮੱਝ ਸੀਗੀ, ਉੱਥੇ ਇਸ ਨੇ 6 ਮਹੀਨੇ 7 ਮਹੀਨੇ ਹੀਟ ਹੀ ਨਹੀਂ ਸੀ ਕੱਢੀ। ਸੋ ਇੱਥੇ ਤੁਸੀਂ ਆਪ ਹੀ ਜਵਾਬ ਦਿਓ ਸੱਜਣ ਕਮੈਂਟਸ ਦੇ ਵਿੱਚ ਵੀ ਇਸ ਦੇ ਵਿੱਚ ਕੀ ਫਰਕ ਆ, ਵੀ ਪਹਿਲਾਂ 6 ਮਹੀਨੇ ਹੀਟ 'ਚ ਨਹੀਂ ਆਈ ਸੀ ਤੇ ਹੁਣ ਹੀਟ 'ਚ ਆਈ ਆ, ਤੇ ਇਸ ਦੇ ਵਿੱਚ ਕੀ ਮੇਨ ਰੀਜ਼ਨ ਹੈ ਜਿਹਦੇ ਕਰਕੇ ਹੀਟ 'ਚ ਆਈ ਆ। ਸੋ ਉਸ ਦਾ ਮੇਨ ਰੀਜ਼ਨ ਇਹ ਵੀ ਚੰਗੀ ਖੁਰਾਕ, ਚੰਗਾ ਪ੍ਰਬੰਧ, ਮੈਨੇਜਮੈਂਟ ਹਰੇਕ ਚੀਜ਼ ਦਾ ਜਿਹੜਾ ਸੋਲਿਊਸ਼ਨ ਆ। ਹਾਲਾਂਕਿ ਆਪਾਂ ਇਸ ਦਾ ਜਿਹੜਾ ਪ੍ਰੋਪਰ ਮਿਨਰਲ ਮਿਕਸਚਰ ਆ, ਪ੍ਰੋਪਰ ਡੋਜ਼ ਦੇ ਨਾਲ ਸ਼ੁਰੂ ਨਹੀਂ ਕੀਤਾ ਹਜੇ ਤਾਂ ਇਸ ਦੀ ਪ੍ਰੋਪਰ ਮਿਲਕਿੰਗ ਕਪੈਸਿਟੀ ਹੈ ਜਿਹੜੀ, ਉਸ ਤੇ ਵੀ ਆਪਾਂ ਨਹੀਂ ਪਹੁੰਚੇ। ਇਸ ਟਾਈਮ ਜੋ ਦੁੱਧ ਦੀ ਆਪਾਂ ਇਸ ਦੀ ਗੱਲ ਕਰੀਏ ਤਾਂ 14 ਪਲੱਸ ਦੁੱਧ ਇਹ ਦੇ ਰਹੀ ਹੈ ਵੀ ਸੱਜਣੋ ਮਲਕੀ ਮੱਝ। ਤੇ ਪਿੱਛੇ ਇਸ ਨੇ ਜਿੱਥੇ ਪਹਿਲਾਂ ਸੱਜਣੋ ਇਹ ਮੱਝ ਦੇ ਜੰਪ ਵਾਲਾ, ਉੱਥੇ ਉਹਨਾਂ ਓਨਰਸ ਦੇ ਇਹਨਾਂ ਦੁੱਧ ਚੋਇਆ ਸੀ, 10 ਕਿਲੋ ਪਰ ਡੇ ਚੋਇਆ ਸੀ। ਤੇ ਮੈਂ ਨਾ ਵੀ ਹਜੇ 2 ਕਿਲੋ ਦੀ ਕਪੈਸਿਟੀ ਇਸ ਦੀ ਹੋਰ ਆ। ਤੁਸੀਂ ਮੰਨ ਸਕਦੇ ਵੀ 16 ਪਲੱਸ ਵਾਲੀ ਮੱਝ ਹੈਗੀ ਆ। ਇਸ ਦੇ ਬਾਡੀ ਕਰੈਕਟਰ ਦੇਖ ਕੇ ਆਪਾਂ ਇਸ ਕਰਮ ਵਾਲੀ ਨੂੰ ਇਸ ਦੀ ਜਾਨ ਬਚਾਈ ਸੀ ਤੇ ਪ੍ਰਮਾਤਮਾ ਨੇ ਮਿਹਰ ਕੀਤੀ ਸੀ ਤਾਂ ਆਪਾਂ ਜਾਨ ਬਚਾਈ ਆ। ਚਲੋ ਹਰੇਕ ਇਨਸਾਨ ਕੋਈ ਵੀ ਚੰਗਾ ਕਰਨ ਦੀ ਕੋਸ਼ਿਸ਼ ਕਰਦਾ ਤੇ ਉਹ ਪ੍ਰਮਾਤਮਾ ਦੇ ਹੱਥ ਹੀ ਹੁੰਦਾ ਜੇਕਰ ਚੰਗਾ ਹੋਣਾ ਜਾਂ ਮਾੜਾ। ਮਕਸਦ ਆਪਣਾ ਵੀਡੀਓ ਬਣਾਉਣ ਦਾ ਇਹੀ ਸੀ ਵੀ ਸੱਜਣੋ, ਜੇਕਰ ਆਪਾਂ ਚੰਗੀ ਖੁਰਾਕ ਪਸ਼ੂ ਨੂੰ ਦਿੰਨੇ ਆ, ਚੰਗੀ ਪ੍ਰੋਡਕਸ਼ਨ ਦੇ ਨਾਲ ਨਾਲ ਆਪਾਂ ਨੂੰ ਜਿਹੜੇ ਆਲ ਓਵਰ ਬੈਨੀਫਿਟਸ ਉਹ ਪਸ਼ੂਆਂ ਦੇ ਵਿੱਚ ਦੇਖਣ ਨੂੰ ਮਿਲਦੇ ਹੀ ਮਿਲਦੇ ਆ। ਇਸ ਦੀ ਆਪਾਂ ਡੀਵਰਮਿੰਗ ਆਫਟਰ ਕਾਵਿੰਗ 15 ਡੇ ਤੋਂ ਬਾਅਦ ਇਸ ਦੀ ਅਲਬੈਂਡਾਜ਼ੋਲ ਸਾਲਟ ਦੇ ਨਾਲ ਡੀਵਰਮਿੰਗ ਕਰਤੀ ਸੀ, ਹਾਲਾਂਕਿ ਆਪਾਂ ਉਹਦੇ ਵੀਡੀਓ ਨਹੀਂ ਪਾਈ। ਸੋ ਮੈਂ ਸੱਜਣਾਂ ਨੂੰ ਅੱਗੇ ਵੀ ਦੱਸਿਆ ਵੀ ਕੋਈ ਵੀ ਜਦੋਂ ਫਰੈਸ਼ ਕਾਵਰ ਐਨੀਮਲ ਸੂੰਦਾ ਤਾਂ 15 ਕੁ ਦਿਨਾਂ ਬਾਅਦ ਅਪਰੋਕਸੀਮੇਟਲੀ ਤੁਸੀਂ ਅਲਬੈਂਡਾਜ਼ੋਲ ਸਾਲਟ ਦੇ ਨਾਲ ਕੋਈ ਹੋਰ ਸਾਲਟ ਜਿਹੜਾ ਵੀ ਤੁਹਾਨੂੰ ਚੰਗਾ ਰਿਜ਼ਲਟ ਮਿਲਦਾ, ਉਸ ਦੇ ਨਾਲ ਤੁਸੀਂ ਡੀਵਰਮਿੰਗ ਕਰਨੀ ਪਸ਼ੂ ਦੀ ਤੇ ਨਾਲ ਕੋਈ ਵੀ ਲੀਵਰ ਟੋਨਿਕ ਦੇ ਸਕਦੇ ਹੋ। ਸੋ ਕਹਿਣ ਦਾ ਮੇਰਾ ਮਕਸਦ ਇਸ ਅਖੀਰ ਦੇ ਵਿੱਚ ਫੇਰ ਇਹੀ ਹੈ ਵੀ ਚੰਗਾ ਆਪਾਂ ਨਤੀਜਾ ਪਸ਼ੂ ਤੋਂ ਲੈਣਾ ਚਾਹੁੰਦੇ ਆ ਤਾਂ ਆਪਣਾ ਖੁਰਾਕ ਦਾ ਪ੍ਰਬੰਧ ਪਸ਼ੂ ਦਾ ਕਿਸ ਤਰ੍ਹਾਂ, ਇਹ ਡਿਪੈਂਡ ਕਰਦਾ। ਸੋ ਹੁਣ ਇਹ ਇਸ ਟਾਈਮ ਜੇ ਇਹਦੀ ਆਪਾਂ ਹੀਟ ਦੀ ਡਾਇਗਨੋਸ ਕਰੀਏ, ਪ੍ਰੋਪਰ ਸਹੀ ਹੀਟ ਆਈ ਹੋਈ ਸੱਜਣੋ, ਬਿਲਕੁਲ ਪਤਲੀਆਂ ਤਾਰਾਂ ਤੇ ਬਿਲਕੁਲ ਹੀ ਸਾਫ਼ ਤਾਰਾਂ, ਜਿਹੜੀਆਂ ਕਿ ਇੱਕ AI ਦੇ ਯੋਗ ਜਾਂ ਡਾਇਰੈਕਟ ਕ੍ਰੋਸਿੰਗ ਯੋਗ ਪਸ਼ੂ ਦੇ ਵਿੱਚ ਹੁੰਦੀਆਂ, ਉਹ ਇਸ ਦੀਆਂ ਤਾਰਾਂ। ਹਾਲਾਂਕਿ ਆਪਾਂ ਇਸ ਦੀ ਇਸ ਟਾਈਮ AI ਨਹੀਂ ਕਰਾਵਾਂਗੇ। ਹੁਣ ਆਪਾਂ ਇਸ ਦੇ ਯੂਟਰਸ ਦੇ ਕੋਈ ਵੀ ਦਵਾਈ ਜਿਹੜੀ ਕਿ ਭਰਾਵਾਂਗੇ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਰਹਿੰਦ ਖੂੰਹਦ ਹੋਵੇ ਤਾਂ ਉਹ ਪ੍ਰੋਪਰ ਤਰੀਕੇ ਨਾਲ ਸਫਾਈ ਹੋ ਜਾਵੇ। ਸੋ ਇਹ ਮੇਰੇ ਕਿਸੇ ਸੱਜਣ ਨੇ ਮੈਨੂੰ ਪਰਸਨਲ ਤੌਰ ਤੇ ਅੰਡਰਸਟੈਂਡ ਕੀਤਾ ਸੀ ਵੀ ਜੇਕਰ ਆਪਾਂ ਬਰੀਡਿੰਗ ਕਰਨੀ ਚਾਹੁੰਦੇ ਖਾਸ ਤੌਰ ਤੇ ਤੇ ਚੰਗੀ ਕੰਸੈਪਸ਼ਨ ਰੇਟ ਪਸ਼ੂ ਤੋਂ ਲੈਣਾ ਚਾਹੁੰਦੇ ਆ, ਤਾਂ ਪਸ਼ੂ ਦੀ ਜਦੋਂ ਵੀ ਪਸ਼ੂ ਪਹਿਲੀ ਹੀਟ ਜਾਂ ਜਦੋਂ ਵੀ ਆਪਾਂ ਪਸ਼ੂ ਦੀ AI ਕਰਾਉਣੀ, ਉਸ ਤੋਂ ਪਹਿਲਾਂ ਪਸ਼ੂ ਦੀ ਦਵਾਈ ਜ਼ਰੂਰ ਭਰਾਈ ਜਾਵੇ ਤਾਂ ਜੋ ਪਸ਼ੂ ਦੀ ਯੂਟਰਸ ਦੀ ਸਫਾਈ ਪ੍ਰੋਪਰ ਤਰੀਕੇ ਨਾਲ ਹੋ ਸਕੇ ਤੇ ਕੰਸੈਪਸ਼ਨ ਰੇਟ ਵੀ ਕਾਫੀ ਜ਼ਿਆਦਾ ਇਨਕਰੀਜ਼ ਹੁੰਦਾ। ਬਾਕੀ ਇਹ ਸਮਾਂ ਹੁੰਦਾ ਸੱਜਣੋ ਤੇ ਕਿਸਮਤ ਹੁੰਦੀ ਹੈ ਤੇ ਆਪਣੀ ਮਿਹਨਤ ਹੁੰਦੀ ਹੈ। ਮਿਹਨਤ ਕਰਦੇ ਰਹਿਣਾ ਹਰੇਕ ਇਨਸਾਨ ਦਾ ਬਹੁਤ ਹੀ ਜ਼ਿਆਦਾ ਜ਼ਿੰਦਗੀ ਵਿੱਚ ਜ਼ਰੂਰੀ ਹੈ, ਰਿਜ਼ਲਟ ਮਿਲਣ ਚਾਹੇ ਨਾ ਮਿਲਣ। ਚਲੋ ਆਪਾਂ ਨੂੰ ਨਤੀਜੇ ਹੁਣ ਮਿਲਣ ਸ਼ੁਰੂ ਹੋਏ ਆ। ਕਾਫੀ ਸੱਜਣ ਕਹਿਣਗੇ ਵੀ ਚਲੋ ਆਪਣਾ ਲੱਕ ਆ, ਲੱਕ ਵੀ ਸੱਜਣ ਉਦੋਂ ਹੀ ਬਣਦਾ ਜਦੋਂ ਆਪਾਂ ਮਿਹਨਤ ਕਰਦੇ ਆ। ਅੱਜ ਤੋਂ 4-5 ਸਾਲ ਹੋ ਗਏ ਸੱਜਣੋ, ਚਲੋ ਐਂ ਮੈਂ ਨਹੀਂ ਪਰ ਦੱਸਣਾ ਨਹੀਂ ਸੀ ਚਾਹੁੰਦਾ, ਬਟ ਕਾਫੀ ਜ਼ਿਆਦਾ ਹਾਰਡ ਵਰਕ ਕੀਤਾ ਆਪਾਂ ਇਸ ਕੰਮ ਦੇ ਪਿੱਛੇ। ਸੋ ਉਦੋਂ ਰਿਜ਼ਲਟ ਵੀ ਨਹੀਂ ਸੀ ਇੰਨੇ ਮਿਲਦੇ। ਬਾਕੀ ਜਿਵੇਂ ਜਿਵੇਂ ਆਪਾਂ ਅੰਡਰਸਟੈਂਡ ਕਰਦੇ ਹਾਂ, ਹਰੇਕ ਗੱਲ ਤੋਂ ਆਪਾਂ ਨੂੰ ਹਰੇਕ ਕੋਈ ਵੀ ਘਟਨਾਕ੍ਰਮ ਹੁੰਦੀ ਹੈ ਜਾਂ ਕੋਈ ਵੀ ਆਪਣੇ ਫਾਰਮ ਦੇ ਵਿੱਚ ਕੋਈ ਵੀ ਦਿੱਕਤ ਆਉਂਦੀ ਹੈ, ਆਪਾਂ ਅੱਗੇ ਵੀ ਗੱਲ ਕਰਦੇ ਵੀ ਅੰਡਰਸਟੈਂਡ ਉਸ ਨੂੰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਜਾਣਕਾਰੀ ਹੋਣਾ, ਨੌਲੇਜ ਹੋਣਾ ਤੇ ਪ੍ਰੈਕਟੀਕਲੀ ਕੰਮ ਕਰਨ ਦੇ ਵਿੱਚ ਕਾਫੀ ਜ਼ਿਆਦਾ ਡਿਫਰੈਂਸ ਹੁੰਦਾ। ਤੇ ਪ੍ਰੈਕਟੀਕਲੀ ਕੰਮ ਕਰਕੇ ਜਦੋਂ ਆਪਾਂ ਨੌਲੇਜ ਗੇਨ ਕਰਦੇ ਹਾਂ ਤਾਂ ਉਸ ਦੇ ਵਿੱਚ ਕਾਫੀ ਜ਼ਿਆਦੀਆਂ ਦਿੱਕਤਾਂ ਜਿਹੜੀਆਂ ਉਹ ਘਟਣੀਆਂ ਕਿਸੇ ਵੀ ਕੰਮ 'ਚ ਸ਼ੁਰੂ ਹੋ ਜਾਂਦੀਆਂ। ਬਾਕੀ ਜੋ ਸੱਜਣੋ ਇਹ ਪੱਤੇ ਜੇ ਤੁਸੀਂ ਫਰੇਮ 'ਚ ਹਰੇਕ ਵੀਡੀਓਸ ਦੇਖਦੇ ਹੋ, ਸੋ ਮੇਰਾ ਮੇਨ ਮੋਟਿਵ ਨਹੀਂ ਹੁੰਦਾ ਵੀ ਇਹਨਾਂ ਨੂੰ ਕਵਰ ਕਰੀਏ, ਨੈਚੁਰਲ ਤੌਰ ਤੇ ਆਉਂਦੇ ਆ। ਉਸ ਦਾ ਰੀਜ਼ਨ ਇਹ ਹੈ ਵੀ ਜਿੱਥੇ ਮੈਂ ਹੁਣ ਵੀਡੀਓ ਬਣਾ ਰਿਹਾ ਇਸ ਟਾਈਮ, ਇੱਥੇ ਆਪਾਂ ਨਿੰਮ ਲਗਾਈ ਹੋਈ ਆ ਅੱਜ ਤੋਂ 2 ਸਾਲ ਪਹਿਲਾਂ। ਸੋ ਉਸਦੇ ਛਾਵੇਂ ਹੀ ਕੈਮਰਾ ਇਸ ਲਈ ਰੱਖਦਾ ਤਾਂ ਜੋ ਵੀਡੀਓ ਦੀ ਕਲੈਰਿਟੀ ਮੈਨੇਜ ਹੋਈ ਰਹੇ। ਜੇਕਰ ਵੀਡੀਓ ਆਪਾਂ ਕੈਮਰਾ ਬੈਕ ਰੱਖਦੇ ਆ ਤਾਂ ਉੱਥੇ ਵੀਡੀਓ ਦੀ ਕਲੈਰਿਟੀ ਧੁੱਪ ਹੋਣ ਕਰਕੇ ਨਹੀਂ ਸਾਫ਼ ਆਉਂਦੀ। ਸੋ ਛਾਵੇਂ ਆਉਣ ਕਰਕੇ ਕੈਮਰਾ ਵੀਡੀਓ ਸਾਫ਼ ਬਣਾਉਂਦਾ, ਇਸ ਲਈ ਆਪਾਂ ਇਸ ਨੂੰ ਛਾਵੇਂ ਰੱਖਦੇ ਤੇ ਨੈਚੁਰਲੀ ਤੌਰ ਤੇ ਜੋ ਪੱਤਿਆਂ ਦਾ ਫਰੇਮ ਬਣ ਜਾਂਦਾ, ਕੋਈ ਮੇਨ ਆਪਣਾ ਮੋਟਿਵ ਨਹੀਂ ਹੁੰਦਾ। ਬਾਕੀ ਅੱਜ ਦੀ ਵੀਡੀਓ ਮੇਨ ਤੌਰ ਤੇ ਆਪਣੀ ਸੀ ਵੀ ਪਸ਼ੂ ਦੀ ਆਪਾਂ ਖੁਰਾਕ ਤੇ ਪ੍ਰਬੰਧ ਕਿਸ ਤਰ੍ਹਾਂ ਕਰਦੇ, ਇਸ ਤੇ ਡਿਪੈਂਡ ਕਰਦਾ। ਤੇ ਆਪਣੀ ਕੋਸ਼ਿਸ਼ ਰਹੂਗੀ ਵੀ ਕਰਮਾਂ ਵਾਲੀ ਨੂੰ ਅਗਲੇ 22-25 ਦਿਨਾਂ ਤਾਈਂ ਆਪਾਂ ਇਸ ਦੀ AI ਕਰਾਈਏ। ਸੋ ਜਿਹੜਾ ਸੀਮਨ ਆ ਸੱਜਣੋ, ਉਹ ਮੈਂ ਸਿਲੈਕਟ ਕਰ ਚੁੱਕਿਆ, ਇਸ ਦੀ ਅਗਲੀ ਵਾਰ ਨੂੰ ਕਿਹੜਾ ਯੂਜ਼ ਕਰਨਾ। ਸੋ ਇੱਕ ਅਗਾਂਹ ਵਧੂ ਫਾਰਮਰ ਬਣਨ ਦੇ ਲਈ ਆਪਾਂ ਨੂੰ ਇਹ ਚੀਜ਼ਾਂ ਤੇ ਧਿਆਨ ਦੇਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਕਾਫੀ ਸੱਜਣ ਕਹਿਣਗੇ ਵੀ ਸਿਆਣਾ ਜਿਹਾ ਜ਼ਿਆਦਾ ਬਣਦਾ ਏ। ਸੋ ਸਿਆਣਾ ਸੱਜਣੋ ਬਣਨਾ ਪੈਂਦਾ, ਹਰੇਕ ਚੀਜ਼ ਸਮੇਂ ਅਨੁਸਾਰ ਹਰੇਕ ਹਿਊਮਨ ਬੀਇੰਗ ਸਿੱਖਦਾ। ਸੋ ਕਾਫੀ ਸੱਜਣਾਂ ਦੇ ਪਸ਼ੂ ਅਜਿਹੇ ਆ ਵੀ ਜਿਹੜੇ 6-6 ਮਹੀਨੇ ਪ੍ਰੈਗਨੈਂਟ ਹੀ ਹੁੰਦੇ, ਉਸ ਤੋਂ ਬਾਅਦ ਜਦੋਂ ਉਹ ਪ੍ਰੈਗਨੈਂਟ ਹੁੰਦੇ, ਚੈੱਕ ਪਾਸ ਹੁੰਦੇ, ਨਾਲ ਦੀ ਨਾਲ ਉਹ ਲੱਤ ਮਾਰਦੇ, ਬਾਲਟੀ 'ਚ ਦੁੱਧ ਵੀ ਨਹੀਂ ਦਿੰਦੇ। ਸੋ ਸਮੇਂ ਅਨੁਸਾਰ ਪਸ਼ੂ ਨੂੰ ਗੱਭਣ ਕਰਾਉਣਾ ਵੀ ਇੱਕ ਫਾਰਮਰ ਦੇ ਲਈ ਜ਼ਰੂਰੀ ਆ। 3 ਮਹੀਨੇ ਦੇ ਵਿੱਚ ਵਿੱਚ ਪਸ਼ੂ ਨੂੰ ਗੱਭਣ ਹੋਣਾ ਬਹੁਤ ਜ਼ਰੂਰੀ ਆ। ਆਪਾਂ ਅੱਗੇ ਵੀ ਇਸ ਵਿਸ਼ੇ ਤੇ ਡਿਸਕਸ਼ਨ ਕੀਤੀ ਆ, ਬਟ ਅੱਜ ਦੀ ਵੀਡੀਓ ਆਪਣੀ ਇੰਨੀ ਕੁ ਸੀ। ਵੀਡੀਓ ਕਿਸ ਤਰ੍ਹਾਂ ਲੱਗੀ ਦੀ ਦਿੱਤੀ ਗਈ ਆਪਣੀ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਇਹ ਤੁਸੀਂ ਕਮੈਂਟ ਕਰਕੇ ਦੱਸਿਆ ਜੀ। ਵੀਡੀਓ ਅਖੀਰ ਤੱਕ ਦੇਖਣ ਲਈ ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਫੇਰ ਸੱਜਣਾਂ ਨੂੰ ਰਿਕਵੈਸਟ ਹੈ ਵੀ ਆਪਣੇ ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰਨਾ। ਆਪਣਾ YouTube ਦੇ ਨਾਲੋਂ ਜਿਹੜਾ ਫੇਸਬੁੱਕ ਪੇਜ ਆ ਥੋੜਾ ਜਿਹਾ ਡਾਊਨਫਾਲ ਦੇ ਵਿੱਚ ਹੈ, ਸੋ ਸੱਜਣਾਂ ਨੂੰ ਰਿਕਵੈਸਟ ਹੈ ਵੀ ਫੇਸਬੁੱਕ ਪੇਜ ਨੂੰ ਜਰੂਰ ਵੱਧ ਤੋਂ ਵੱਧ ਫੋਲੋ ਕਰੋ। ਤੇ ਆਉਣ ਵਾਲੀ ਜਿਹੜੀ ਆਪਣੀ ਪਰਮਾਤਮਾ ਮਿਹਰ ਕਰੇ ਜਿਹੜੀ ਲਾਈਵ ਮਿਲਕਿੰਗ ਵੀਰਾਂ ਦੀ ਹੋਣੀ ਆ, ਆਪਾਂ YouTube Facebook page ਤੇ ਸੱਜਣੋਂ ਕਰਨੀ ਆ। ਵੱਧ ਤੋਂ ਵੱਧ ਸੱਜਣਾਂ ਨੇ ਜੁੜਨਾ ਤੇ ਵੱਧ ਤੋਂ ਵੱਧ ਸੱਜਣ ਆਪਣੇ ਫੇਸਬੁੱਕ ਪੇਜ ਨਾਲ ਜੁੜੋ। ਬਾਕੀ ਧੰਨਵਾਦ ਸੱਜਣਾਂ ਦਾ, ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।